ਇਹੋ ਜਿਹੇ ਗੁਆਂਢੀਆਂ ਤੋਂ ਰੱਬ ਬਚਾਵੇ, ਜਿੱਥੇ ਕਿ ਮੌਕਾ ਦੇਖਦੇ ਹੀ ਗੁਆਂਢੀਆਂ ਦੇ ਖੂਨ ਦੇ ਪਿਆਸੇ ਹੋ ਜਾਂਦੇ ਨੇ। ਜਿਹੜੀ ਵੀਡੀਓ ਤੁਹਾਨੂੰ ਅਸੀਂ ਦਿਖਾਉਣ ਜਾ ਰਹੇ ਹਾਂ, ਇਸ ਵੀਡੀਓ ਨੂੰ ਦੇਖ ਕੇ ਇੱਕ ਵਾਰ ਤਾਂ ਤੁਹਾਡੇ ਵੀ ਰੌਂਗਟੇ ਖੜੇ ਹੋ ਜਾਣਗੇ ਕਿ ਕਿਵੇਂ ਜਦੋਂ ਇੱਕ ਵਿਅਕਤੀ ਮੋਟਰਸਾਈਕਲ ਤੇ ਆਪਣੇ ਘਰ ਦੇ ਬਾਹਰ ਖੜਾ ਸੀ ਤੇ ਜਾਣ ਲੱਗਿਆ ਤਾਂ ਅਚਾਨਕ ਹੀ ਕਮਰੇ ਦੇ ਵਿੱਚੋਂ ਬਾਹਰ ਆਏ ਇੱਕ ਵਿਅਕਤੀ ਨੇ ਤੇਜ਼ਧਾਰ ਹਥਿਆਰ ਦੇ ਨਾਲ ਉਸ ਦੇ ਉੱਤੇ ਹਮਲਾ ਕਰ ਦਿੱਤਾ ਤੇ ਗਲੀ ਦੇ ਵਿੱਚ ਚੀਕ ਚਿਹਾੜਾ ਪੈ ਗਿਆ ਤੇ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਪੈਦਾ ਹੋ ਗਈ। ਸਭ ਤੋਂ ਪਹਿਲਾਂ ਨਜ਼ਰ ਵੀਡੀਓ ਤੇ ਮਾਰਦੇ ਹਾਂ। ਜ਼ਖਮੀ ਨੇ ਦੱਸਿਆ ਕਿ ਉਹ ਐਡਵੋਕੇਟ ਤੇ ਖਮਾਣੋ ਪ੍ਰੈਕਟਿਸ ਕਰਦਾ ਹੈ ਤੇ ਜਦੋਂ ਮੋਟਰਸਾਈਕਲ ਤੇ ਸਵਾਰ ਹੋ ਕੇ ਘਰ ਤੋਂ ਬਾਹਰ ਜਾ ਰਿਹਾ ਸੀ ਤਾਂ ਗੁਆਂਢੀ ਨੇ ਆ ਕੇ ਉਸ ਦੇ ਉੱਤੇ ਬੁਰੀ ਤਰੀਕੇ ਦੇ ਨਾਲ ਹਮਲਾ ਕਰ ਦਿੱਤਾ, ਜਿਹਦੇ ਚੱਲਦੇ ਉਸ ਦੇ ਪਰਿਵਾਰਕ ਮੈਂਬਰ, ਉਸ ਦੀ ਮਾਤਾ ਤੇ ਉਸ ਦੀ ਪਤਨੀ ਜਦੋਂ ਬਚਾਉਣ ਆਏ ਤਾਂ ਉਸ ਦੇ ਨਾਲ ਵੀ ਇਹਨਾਂ ਨੇ ਕੁੱਟਮਾਰ ਕੀਤੀ ਤੇ ਉਸ ਦੇ ਉੱਤੇ ਜਿਹੜਾ ਕਿ ਇਸ ਦੇ ਵੱਲੋਂ ਹਮਲਾ ਕਰ ਦਿੱਤਾ, ਜਿਸ ਦੌਰਾਨ ਉਹ ਵੀ ਜ਼ਖਮੀ ਹੋਏ ਨੇ। ਉਹਨਾਂ ਕਿਹਾ ਕਿ ਇਹ ਅਕਸਰ ਹੀ ਲੋਕਾਂ ਦੇ ਨਾਲ ਇਸ ਤਰੀਕੇ ਦੇ ਨਾਲ ਕੰਮ ਕਰਦਾ ਤੇ ਗੁਆਂਢ ਦੇ ਵਿੱਚ ਆਪਣੀ ਧੌਂਸ ਦਿਖਾਉਂਦਾ ਹੈ ਅਤੇ ਹਮਲਾ ਕੀਤਾ ਜਾਂਦਾ ਤੇ ਇਨਸਾਫ ਦੀ ਮੰਗ ਕੀਤੀ।
ਹਾਂਜੀ, ਇਹ ਐਕਚੁਅਲੀ ਮੈਂ ਰੂਟੀਨ ਦੇ ਜਿਵੇਂ ਮੇਰੀ ਰੂਟੀਨ ਆ, ਮੈਂ ਸਵੇਰੇ 9, 9:15, 9:40 'ਤੇ ਮੈਂ ਆਪਣੇ ਕੰਮ 'ਤੇ ਜਾ ਰਿਹਾ ਸੀਗਾ, ਆਫਿਸ ਜਾ ਰਿਹਾ ਸੀ ਅਤੇ ਮੇਰੀ ਵਾਈਫ ਮੈਨੂੰ ਆਪਣੇ ਆਪਣਾ ਭੇਜ ਰਹੀ ਸੀ। ਮੇਰੀ ਮੰਮੀ ਬਾਹਰ, ਮਾਤਾ ਮੇਰੇ ਬੈਠੇ ਸੀਗੇ, ਉਹਨਾਂ ਨੇ ਸਿਲੰਡਰ ਭਰਾਉਣਾ ਸੀਗਾ ਅਤੇ ਮੈਂ ਜਦੋਂ ਬਾਈਕ ਲੈ ਕੇ ਨਿਕਲਿਆ ਤਾਂ ਸਡਨਲੀ ਜਾਣੀ ਉਹ ਸਾਹਮਣੇ ਆ ਗਏ। ਸਾਹਮਣੇ ਆ ਕੇ ਉਹਨੇ ਤਲਵਾਰ ਨਾਲ ਵਾਰ ਕੀਤਾ ਮੇਰੇ 'ਤੇ ਅਤੇ ਮੇਰੀ ਬਾਈਕ ਸੀਗੀ, ਬਾਈਕ ਮੇਰੀ ਉੱਥੇ ਗਿਰ ਗਈ। ਮੈਂ ਆਪਣੇ ਬਚਾਉਣ ਨੂੰ ਆਪਣੇ ਆਪ ਨੂੰ ਬਚਾਉਣ ਲਈ ਕੋਸ਼ਿਸ਼ ਕੀਤੀ ਅਤੇ ਉਹਨਾਂ ਨੇ ਮਤਲਬ ਮੇਰੇ ਸਿਰ 'ਤੇ ਵਾਰ ਕੀਤਾ ਉਹਨੇ, ਫਿਰ ਮੇਰੇ ਹੱਥ 'ਤੇ ਵਾਰ ਕੀਤਾ। ਇੰਨੇ ਨੂੰ ਮੇਰੇ ਮਾਤਾ ਅਤੇ ਮੇਰੀ ਵਾਈਫ ਮੈਨੂੰ ਬਚਾਉਣ ਲਈ ਆਏ। ਉਹਨੇ ਉਕਣੇ ਉਸੇ ਤਲਵਾਰ ਨਾਲ ਮੇਰੀ ਮਾਤਾ 'ਤੇ ਵੀ ਵਾਰ ਕੀਤਾ ਅਤੇ ਮੇਰੀ ਵਾਈਫ ਦਾ ਵੀ। ਵਾਈਫ 'ਤੇ ਮੇਰੇ ਸਿਰ 'ਤੇ ਸੱਟ ਵੱਜੀ ਹੈ ਅਤੇ ਮੇਰੇ ਹੱਥ 'ਤੇ ਸੱਟ ਵੱਜੀ ਆ।
ਕਿੱਥੇ ਕਿਤੇ ਸੱਟ ਲੱਗੀ ਉਹਦੇ ਕਿ?
ਮੇਰੀ ਮਾਤਾ ਦੇ ਇੱਥੇ ਕੰਨ ਕੋਲ 9 ਟਾਂਕੇ ਲੱਗੇ ਆ ਜੀ। ਮੇਰੀ ਵਾਈਫ ਦਾ ਫਰੈਕਚਰ ਹੋ ਗਈ, ਬਾਂਹ ਫਰੈਕਚਰ ਹੋਈ ਹੋਈ ਹੈ।
ਤੇ ਜਿਸ ਤਰ੍ਹਾਂ ਸੀਸੀਟੀਵੀ ਦੇਖੀ ਹੈ ਕਿ ਤਲਵਾਰ ਨਾਲ ਹਮਲਾ ਕੀਤਾ ਜਾ ਰਿਹਾ ਕਿ ਮਾਰਨ ਦੀ, ਬੰਦਾ ਕਹਿ ਸਕਦਾ ਕਿ ਮਾਰਨ ਲਈ ਆਇਆ।
ਹਾਂਜੀ, ਬਿਲਕੁਲ, ਇਹ ਇੰਟੈਂਸ਼ਨ ਸੀਗੀ ਇਹਦੀ ਵੀ ਮੈਂ ਅੱਜ ਇਹਨਾਂ ਨੂੰ ਜਾਨ ਨੂੰ ਮਾਰ ਦੇਣਾ, ਕਿਉਂਕਿ ਸਾਡੇ ਗੁਆਂਢ ਦਾ ਹੀ ਮੁੰਡਾ ਉਹ, ਅਤੇ 2-3 ਦਿਨ ਤੋਂ ਉਹ ਰੈਗੂਲਰ ਮਤਲਬ ਉੱਚੀ ਉੱਚੀ ਸਾਡਾ ਨਾਂ ਲੈ ਕੇ ਸਾਨੂੰ ਗਾਲਾਂ ਕੱਢਦਾ, ਅਤੇ ਅਸੀਂ ਉਹ ਤੁਹਾਨੂੰ ਬਿੱਲੂ ਕਹਿੰਦੇ ਨੇ ਉਹਨੂੰ, ਅਤੇ ਅਸੀਂ ਤਾਂ ਇਹ ਆ ਵੀ ਝਗੜੇ ਤੋਂ ਦੂਰ ਹੀ ਰਹਿੰਦੇ ਹਾਂ।
ਨਾਮ ਕੀ ਹੈ?
ਅਸੀਂ ਇਹ ਚੀਜ਼ਾਂ ਨੂੰ ਜ਼ਿਆਦਾ ਸੀਰੀਅਸ ਲਿਆ ਵੀ ਨਹੀਂ। ਮੈਨੂੰ ਇਹ ਆ ਵੀ ਨਸ਼ਾ ਨੁਸ਼ਾ ਕਰਦਾ ਉਹ, ਅਤੇ ਮੈਂ ਸੀਰੀਅਸ ਨਹੀਂ ਲਿਆ ਇਸ ਚੀਜ਼ ਨੂੰ।
ਤੁਸੀਂ ਖੁਦ ਐਡਵੋਕੇਟ ਹੋ, ਤੁਸੀਂ ਆਪ ਕੇਸ ਲੜਦੇ ਹੋ, ਤੁਹਾਡੇ ਖੁਦ ਉੱਪਰ ਹਮਲਾ ਹੋਇਆ, ਇਹਨੂੰ ਕਿਵੇਂ ਦੇਖਦੇ ਹੋ?
ਹਾਂਜੀ ਜੀ ਜੀ, ਇਹੀ ਹੈ ਸਰ, ਜੇ ਸਾਡੇ ਵਰਗੇ ਜੇ ਐਡਵੋਕੇਟ ਜੇ ਸਿਕਿਉਰ ਨਹੀਂ ਹੈਗੇ ਅੱਜ ਦੇ ਟਾਈਮ ਦੇ ਵਿੱਚ, ਤਾਂ ਆਪਾਂ ਜਿਨ੍ਹਾਂ ਨੇ ਅਸੀਂ ਲੋਕਾਂ ਨੂੰ ਇਨਸਾਫ ਦਿਵਾਉਣਾ, ਉਹ ਕਿੱਥੇ ਸੇਫ ਨੇ? ਮੈਂ ਇਹ ਚੀਜ਼ ਦੀ ਨਿੰਦਿਆ ਕਰਦਾ ਸਰ।
ਹੁਣ ਕੀ ਮੰਗ ਕਰਦੇ ਹੋ?
ਮੰਗ ਇਹੀ ਹੈ ਜਨਾਬ ਵੀ ਸਾਡਾ ਜਿਹੜਾ ਜੋ ਜਿਸ ਨੇ ਸਾਡੇ 'ਤੇ ਹਮਲਾ ਕੀਤਾ, ਇਸ ਨੂੰ ਬਿਹਾਈਂਡ ਦੀ ਬਾਰਸ ਰੱਖਿਆ ਜਾਵੇ, ਅਤੇ ਕਿਉਂਕਿ ਇਹ ਆ ਆਪਣਾ ਜਿਹੜਾ ਕਾਨੂੰਨ ਵਿਵਸਥਾ, ਇਹਦੇ 'ਚ ਵੀ ਇਹਨਾਂ ਨੂੰ ਜ਼ਮਾਨਤ ਹੋ ਜਾਣੀ ਹੈ, ਜ਼ਮਾਨਤ ਤਾਂ ਮਿਲੇ ਜਾਣੀ ਹੈ, ਜ਼ਮਾਨਤ ਨੂੰ ਲੀਗਲ ਰਾਈਟ ਕਿਹਾ ਗਿਆ ਵੀ ਸਾਡਾ ਲੀਗਲ ਰਾਈਟ ਹੈ, ਪਰ ਇਹ ਬਾਹਰ ਆਊਗਾ, ਅੱਜ ਮੈਂ ਇਹਦੇ ਹੱਥੇ ਚੜ੍ਹ ਗਿਆ, ਕੱਲ੍ਹ ਨੂੰ ਕੋਈ ਹੋਰ, ਤੁਸੀਂ ਮੁਹੱਲੇ ਦੇ ਕਿਸੇ ਵੀ ਬੰਦੇ ਨੂੰ ਪੁੱਛ ਲਿਓ ਵੀ ਉਹਦਾ ਕੀ ਐਕਟ ਐਂਡ ਕੰਡਕਟ ਆ, ਅਤੇ ਉਹ ਸਾਰੇ ਤੁਹਾਨੂੰ ਇਹੀ ਦੱਸਣਗੇ ਵੀ ਇਹ ਬੰਦਾ ਬਾਹਰ ਰਹਿਣ ਯੋਗ ਹੈ ਨਹੀਂ। ਕਿਉਂਕਿ ਅੱਜ ਮੇਰੇ ਨਾਲ ਇਹ ਹੋਇਆ, ਮੇਰੀ ਫੈਮਿਲੀ, ਮੇਰੇ ਛੋਟੇ ਛੋਟੇ ਬੱਚੇ ਨੇ, ਅਤੇ ਉਹ ਵੀ ਇਹ ਰੱਬ ਨਾਲ ਵਧੀਆ ਉਹ ਸਕੂਲ ਗਏ ਹੋਏ ਸੀਗੇ, ਹੋ ਸਕਦਾ ਸੀ ਉਹ ਮੇਰੇ ਕੋਲ ਹੁੰਦੇ ਤਾਂ ਇਹ ਉਹਨਾਂ 'ਤੇ ਵੀ ਸੱਟ ਫੇਟ ਮਾਰ ਸਕਦਾ ਸੀ।
ਤੁਸੀਂ ਕਹਿੰਦੇ ਮੁਹੱਲੇ ਵਾਲਾ ਪਤਾ ਕਰ ਲਓ, ਮੁਹੱਲੇ ਪਹਿਲੇ ਵੀ ਅਜਿਹੀਆਂ ਹਰਕਤਾਂ ਕਰ ਚੁੱਕੇ ਆ।
ਬਿਲਕੁਲ, ਇਹ ਆਉਂਦੇ ਜਾਂਦੇ ਵਾਲਿਆਂ ਨੂੰ ਰੋਕ ਘੇਰ ਕੇ ਗਾਲਾਂ ਕੱਢਦਾ, ਸਾਡੇ ਮੁਹੱਲੇ ਦੀਆਂ ਧੀਆਂ ਭੈਣਾਂ ਨੂੰ ਗਾਲਾਂ ਕੱਢਦਾ ਜੀ ਇਹ। ਅਤੇ ਇਹ ਇਕੱਲਾ ਨਹੀਂ, ਇਹਦੇ ਜਿਹੜੇ ਮਾਂ ਪਿਓ ਨੇ, ਪੇਰੈਂਟਸ ਨੇ, ਉਹਨਾਂ ਦੀ ਸ਼ਹਿ ਆ ਪੂਰੀ ਇਹਨਾਂ ਨੂੰ। ਇਹ ਪੂਰਾ ਜਿਹੜੀ ਫੈਮਿਲੀ ਆ, ਇਹ ਆਪਣੇ ਆਪ ਨੂੰ ਇੱਕ ਇਹ ਦਿਖਾਉਂਦੀ ਆ ਵੀ ਸਾਡੇ ਤੋਂ ਇਹ ਸਾਰੇ ਡਰ ਕੇ ਰਹਿਣ। ਅਸੀਂ ਆਪਣਾ ਇਹ ਚੀਜ਼ ਨੂੰ ਸੀਰੀਅਸ ਹੀ ਨਹੀਂ ਲੈ ਰਹੇ ਕਿ ਅਸੀਂ ਆਪਣਾ ਕੰਮਕਾਰ ਕਰਨਾ, ਪਰ ਇਹ ਜਿਹੜੇ ਇਹ ਪਰਿਵਾਰ ਆ, ਇਹ ਪੂਰਾ ਪਰਿਵਾਰ ਇਹ ਜਾਣੀ ਦਾਦਾਗਿਰੀ ਕਰਦਾ ਸਾਡੇ 'ਤੇ ਅਤੇ ਸਾਨੂੰ ਡਰਾਉਂਦਾ ਧਮਕਾਉਂਦਾ, ਇਹ ਪੂਰੇ ਮੁਹੱਲੇ ਨਾਲ ਇਹ ਜਾਣੀ ਇਹ ਇੱਕਣਾ ਵਤੀਰਾ ਵਰਤਦਾ।
ਮੇਰਾ ਮੁੰਡਾ ਕੰਮ 'ਤੇ ਜਾਂਦਾ ਸੀ ਸਵੇਰੇ, ਘਰੋਂ ਨਿਕਲ, ਸਾਨੂੰ ਤਾਂ ਪਤਾ ਵੀ ਨਹੀਂ ਸੀਗਾ ਵੀ ਕੀ ਗੱਲ ਹੋਣੀ ਹੈ ਜਾਂ ਨਹੀਂ ਹੋਣੀ ਹੈ। ਇਹ ਤਾਂ ਕੰਮ 'ਤੇ ਚੱਲਿਆ ਸੀ, ਮੈਂ ਬਾਹਰ ਬੈਠੀ ਹਾਂ, ਬਹੂ ਮਗਰ ਆਈ ਨਾਲ ਨਾਲ ਆਉਂਦੀ ਇਹਨੇ ਮੋਟਰਸਾਈਕਲ ਸਟਾਰਟ ਕੀਤਾ, ਚੱਲਿਆ ਘਰੋਂ। ਬਾਈ ਇਹਨੂੰ ਵੀ ਨਹੀਂ ਪਤਾ ਹੈਗਾ ਵੀ ਕੀ ਹੋਣਾ ਕੀ ਨਹੀਂ। ਉਹ ਪਤਾ ਨਹੀਂ ਕਿੱਥੇ ਖੜ੍ਹਾ ਸੀ, ਕਿੱਥੇ ਗੇਟ 'ਤੇ ਖੜ੍ਹਾ ਸੀ ਜਾਂ ਕਿਵੇਂ। ਉਹਨੇ ਮੋਟਰਸਾਈਕਲ 'ਤੇ ਜਾਂਦੇ ਤੇ ਬਾਹਰ ਕੀਤਾ, ਪਿੱਛੇ ਤੇ ਤਲਵਾਰ ਮਾਰੀ। ਇਹ ਤਲਵਾਰ ਮਾਰੀ, ਭੱਜ ਲਿਆ, ਆਪ ਵੀ ਪਿੱਛੇ ਭੱਜ ਲਿਆ। ਪਿੱਛੇ ਭੱਜ ਕੇ ਜਾ ਕੇ ਫੇਰ ਤਲਵਾਰ ਮਾਰੀ। ਇਹ ਸਾਡੀ ਮੇਰੀ ਬਹੂ ਉਹਨੂੰ ਛਡਾਉਣ ਗਈ, ਉਹਦੇ ਵੀ ਮਾਰੀ। ਮੈਂ ਛਡਾਉਣ ਗਈ, ਮੇਰੇ ਵੀ ਮਾਰੀ।
ਤੁਹਾਡੇ ਜਿਵੇਂ ਕਿ ਤਲਵਾਰ ਨਾਲ ਹਮਲਾ ਕਰਨਾ, ਇੱਕ ਤਰ੍ਹਾਂ ਦਾ ਮਾਰਨ ਨੂੰ ਬੰਦਾ ਕਰ
ਤਲਵਾਰ, ਹਾਂ, ਸਾਨੂੰ ਮਾਰਨ ਤੱਕ। ਹਾਂਜੀ, ਸਾਨੂੰ ਤਾਂ ਤਿੰਨਾਂ ਨੂੰ ਮਾਰ ਦਿੰਦਾ ਜੀ।
ਇਹਦੀ ਵਜ੍ਹਾ ਕੀ ਆਉਂਦੀ ਹੈ ਜੀ?
ਕੋਈ ਵਜ੍ਹਾ ਨਹੀਂ, ਸਾਨੂੰ ਤਾਂ ਇਹ ਵੀ ਨਹੀਂ ਪਤਾ ਵਜ੍ਹਾ ਕੀ ਆ। ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ, ਕਦੇ ਗਾਲ ਨਹੀਂ, ਕਦੇ ਬੱਚਾ। ਇਹ ਮੁਹੱਲੇ ਨੂੰ ਪੂਰੇ ਨੂੰ ਪੁੱਛ ਕੇ ਦੇਖ ਲੈਣ ਵੀ ਜੇ ਮੇਰੇ ਬੱਚੇ ਕਦੇ ਬਾਹਰ ਨਿਕਲ ਗਏ, ਕਦੇ ਖਾੜੇ ਜਾਂ ਕਿਸੇ ਨੂੰ ਮਾੜਾ ਚੰਗਾ ਬੋਲਿਆ ਹੋਵੇ। ਇਹਨੇ ਸਾਰਾ ਮੁਹੱਲਾ ਤੰਗ ਕੀਤਾ ਹੋਇਆ।
ਹੁਣ ਕੀ ਮੰਗ ਕਰਦੇ ਹੋ ਮਾਤਾ ਜੀ?
ਅਸੀਂ ਮੰਗ ਕਰਦੇ ਹਾਂ ਵੀ ਇਹਨੂੰ ਸਖਤ ਤੋਂ ਸਖਤ ਸਜ਼ਾ ਮਿਲੇ, ਵੀ ਜਿਵੇਂ ਇਹਨੇ ਸਾਡੇ ਨਾਲ ਕਰੀ ਆ ਉਵੇਂ ਇਹਦੇ ਨਾਲ ਵੀ ਹੋਵੇ।
ਜਿਵੇਂ।
ਉੱਥੇ ਇਸ ਮਾਮਲੇ ਦੇ ਉੱਤੇ ਸਿਵਲ ਹਸਪਤਾਲ ਦੇ ਡਾਕਟਰ ਨੇ ਕਿਹਾ ਕਿ ਇਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ।
ਮੈਡਮ, ਇੱਕ ਮਾਮਲਾ ਹੋਇਆ, ਕਹਿੰਦੇ ਲੜਾਈ ਦਾ ਮਾਮਲਾ ਹੈ ਤੇ ਤਿੰਨ ਜਾਣੇ ਨੇ, ਉਹਨੂੰ ਕੀ ਮਾਮਲਾ ਹੈ?
ਹਾਂਜੀ, ਤਿੰਨ ਪੇਸ਼ੈਂਟ ਆਏ ਅੱਜ ਐਮਐਲਸੀ ਕੇਸ 10 ਵਜੇ ਦੇ ਕਰੀਬ, ਐਂਡ ਇੱਕ ਹਸਬੈਂਡ ਵਾਈਫ ਐਂਡ ਉਹਨਾਂ ਦੇ ਮਦਰ।
ਹਾਂਜੀ।
ਮਨਪ੍ਰੀਤ ਕੌਰ ਉਹਨਾਂ ਦੇ ਵਾਈਫ ਦਾ ਨਾਮ ਤੇ ਕੁਲਤਾਰ ਸਿੰਘ ਉਹਨਾਂ ਦੇ ਹਸਬੈਂਡ ਐਂਡ ਸ਼ਰਨਜੀਤ ਕੌਰ ਉਹਨਾਂ ਦੇ ਮਦਰ ਸੀਗੇ।
ਠੀਕ ਹੈ ਮੈਡਮ, ਕੀ ਦੱਸਿਆ ਕੁਛ ਉਹਨਾਂ ਨੇ?
ਹਾਂਜੀ, ਉਹਨਾਂ ਨੇ ਇੰਨਾ ਦੱਸਿਆ ਕਿ ਉਹ ਘਰ ਤੋਂ ਬਾਹਰ ਨਿਕਲੇ ਐਂਡ ਕੰਮ ਤੇ ਜਾ ਰਹੇ ਸੀ ਐਂਡ ਸਡਨਲੀ ਉਹਨਾਂ ਤੇ ਕਿਸੇ ਨੇ ਅਟੈਕ ਕਰ ਦਿੱਤਾ, ਤੇ ਬਾਕੀ ਇਹਨਾਂ ਦੇ ਇਨਵੈਸਟੀਗੇਸ਼ਨ ਅਜੇ ਚੱਲ ਰਹੀਆਂ ਐਂਡ ਪੇਸ਼ੈਂਟ ਅੰਡਰ ਆਬਜ਼ਰਵੇਸ਼ਨ ਰੱਖੇ ਹੋਏ ਨੇ।
ਠੀਕ ਹੈ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਲੋਕਾਂ ਦਾ ਖੂਨ ਉਬਾਲੇ ਖਾਂਦਾ ਹੈ ਕਿ ਨਿੱਕੀਆਂ ਮੋਟੀਆਂ ਗੱਲਾਂ ਨੂੰ ਲੈ ਕੇ ਖੂਨ ਦੇ ਪਿਆਸੇ ਬਣ ਜਾਂਦੇ ਨੇ। Haqeeqat TV Punjabi ਲਈ ਖੰਨਾ ਤੋਂ ਰਵਿੰਦਰ ਢਿੱਲੋਂ ਦੀ ਰਿਪੋਰਟ।